ਅਣਖ ਤੋਂ ਉੱਤੇ ਤਾਂ ਕੁਝ ਨਹੀਂ ਨਾ। ਪੰਜਾਬ 'ਚ ਇਕੱਲਾ ਅਣਖ ਹੀ ਆ ਨਾ। ਐ ਏਡਾ ਜ਼ਮੀਰ ਕਿਉਂ ਮਰਿਆ ਤੁਹਾਡਾ ਯਾਰ? ਤੂੰ ਛੱਡ ਦੇ ਪਿੰਡ 'ਚ ਯਾਰ।
ਭੋਗ ਵਾਲੇ ਦਾ ਦੀਂਦੇ ਨਹੀਂ।
ਗੱਲਾਂ ਕਰਕੇ ਹੌਲੀ ਹੌਲੀ
ਹੌਲੀ ਹੌਲੀ ਹੌਲੀ ਤਾਂ ਵੀ ਨਹੀਂ ਭੋਗ ਤੇ ਲੈਂਦੇ।
ਗਾਂ ਬਾਈ ਕੁੱਟੀ ਜਾਂਦੇ ਆ ਜਿਹੜੇ।
ਸਹੀ ਦੱਸੋ ਗਾਂ ਉੱਥੇ ਬਹੁਤ ਬੁਰਾ ਹਾਲ।
ਚੁੱਪ ਕਰ ਜਾ, ਹੁਣ ਬੋਲੀ ਜਾਂਦਾ ਆਪਾਂ ਨਹੀਂ ਮਾੜਾ ਸਿੱਧੀ।
ਗੱਲ ਹੀ ਕੋਈ ਨਹੀਂ, ਮੈਂ ਮਾਫੀ ਚਾਹੁੰਦਾ 2 ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਹ ਪਾਣੀ ਦੱਸੋ ਜੀ।
ਨਹੀਂ ਗੱਲ ਧੰਨਵਾਦ। ਹੁਣ ਨਹੀਂ ਆਉਂਦੀ ਬੱਸ, ਹੁਣ ਨਹੀਂ ਆਉਣੀ ਬੱਸ ਉਧਰੋਂ।
ਖੜੀਆਂ ਰਹਿਣ ਦਾ।
ਹਾਂਜੀ ਹਾਂਜੀ।
ਯਾਰ ਬਿਲਕੁਲ ਇਹਨਾਂ ਨੂੰ ਗਾਂਹ ਨਾ ਜਾਣ ਦਿਓ, ਪਰ ਇਹਨਾਂ ਨੂੰ ਵਾਪਸ ਕਰ ਦਿਓ। ਆਪਾਂ ਨਹੀਂ ਜਾਣ ਦੇਣਾ, ਇਹ ਲੜਾਈ ਵਾਲਾ ਕੰਮ ਹੈ ਕਰ ਮੇਰਾ ਜੀ, ਠੀਕ ਹੈ?
ਨਹੀਂ ਨਹੀਂ, ਲੜਾਈ ਵਾਲਾ ਨਹੀਂ ਕਰਦੇ।
ਆਪਾਂ ਬਿਲਕੁਲ ਠੀਕ ਨੇ, ਨਹੀਂ ਜਾਣ ਦੇਣਾ ਆਪਾਂ।
ਹਾਂਜੀ।
ਜਿੱਥੇ ਮਰਜ਼ੀ ਧੱਕੇ ਖਾਣਾ ਆਪਾਂ ਇੱਥੋਂ ਵਾਪਸ ਮੋੜ ਦਿੰਦੇ। ਐ ਨਾ ਕੰਮ ਕਰੋ, ਠੀਕ ਹੈ? ਅਸੀਂ ਵੀ ਤੁਹਾਡੇ ਨਾਲ ਰਲ ਕੇ ਚੱਲਦੇ ਹਾਂ।
ਸਤਿਸੰਗ ਤਾਂ ਮੁੱਕ ਲੈਂਦਾ, ਘੰਟਾ ਤਾਂ ਖੜਨ ਉਹਨਾਂ ਨੂੰ ਜੀ। ਫਿਰ ਸਾਡਾ ਰੋਕਣ ਦਾ ਫਾਇਦਾ ਕੀ ਜੀ?
ਜੇ ਰਲ ਕੇ ਚੱਲਦੇ ਨਾ ਤੁਸੀਂ ਮੋੜਦੇ ਨਹੀਂ।
ਅਸੀਂ ਲੜਾਈ ਨਹੀਂ
ਤੁਸੀਂ ਤਾਂ ਉਹਦੀ ਗੋਲੀ
ਲੜ ਰਹੇ ਨਹੀਂ ਅਸੀਂ ਤਾਂ।
ਅਸੀਂ ਲੜਾਈ ਨਹੀਂ ਕਰਾਉਣੀ, ਅਸੀਂ ਲੜਾਈ ਨਹੀਂ ਕਰਾਉਣੀ। ਫਿਰ ਇੱਥੇ
ਨਹੀਂ ਲੜਾਈ ਕਰਨ ਦੇ ਜੀ, ਨਾ ਹੀ ਅਸੀਂ ਕਰਨ ਚ। ਅਸੀਂ ਇਹਨਾਂ ਦਾ ਕੋਈ ਇਹਨਾਂ ਨੂੰ ਮਾੜੇ ਸ਼ਬਦ ਨਹੀਂ।
ਨਹੀਂ ਫਿਰ ਆਪਾਂ ਮੈਂ ਇੱਥੇ ਕਲੈਸ਼ ਕਰਾਉਣਾ ਯਾਰ, ਇਹ ਗੱਲ ਬੱਸਾਂ ਮੋੜੋ, ਜਿਹੜੀ ਗੱਲ ਆ। ਸਾਡੇ ਆਪਾਂ ਅੱਗੇ ਨਹੀਂ ਜਾਣ ਦੇਣਾ।
ਜੇ ਤੁਸੀਂ ਕਲੇਸ਼ ਨਹੀਂ ਕਰਾਉਣਾ, ਤੁਸੀਂ ਪਿੱਛੇ ਰੋਕਦੇ ਜੀ।
ਅੱਗੇ ਨਹੀਂ ਜਾਣ ਦੇਣਾ, ਕੋਈ ਗੱਲ ਨਹੀਂ। ਸਾਨੂੰ ਹੁਣ ਕੀ ਤੁਹਾਡਾ ਪਤਾ ਹੀ ਨਹੀਂ ਸੀਗਾ।
ਆਪ ਪਤਾ ਹੁਣ ਕੱਲ ਮੀਡੀਆ ਤੇ ਖਬਰਾਂ ਚੱਲੀਆਂ,
ਮੈਂ ਅੱਗੇ ਨਹੀਂ ਜਾਣ ਦੇਣਾ, ਗੱਲ ਖਤਮ ਆ, ਵਾਪਸ ਭੇਜ ਦਿਓ। ਮੈਂ ਕਹੀ ਜਾਂਦਾ ਯਾਰ।
ਨਹੀਂ ਸਰ, ਉਹ ਤਾਂ ਪਿੱਛੋਂ ਦਾ ਸਾਰਿਆਂ ਨੂੰ ਪਤਾ ਵੀ ਉੱਥੇ ਬਹਿਬਲ ਮੋਰਚਾ ਲੱਗਾ, ਬੱਸਾਂ ਉੱਥੋਂ ਨਹੀਂ ਜਾਣੀਆਂ। ਤੁਹਾਡਾ ਕੰਮ ਪਹਿਲਾਂ ਬਣਦੇ, ਉੱਥੇ ਇਹਨਾਂ ਨੂੰ ਦੱਸ ਦੇ ਵੀ ਇੱਧਰ ਨੂੰ ਜਾਓ, ਠੀਕ ਆ, ਇੱਧਰ ਨਹੀਂ ਜਾਣ ਦੇਣਾ।
ਨਹੀਂ ਯਾਰ।
ਇੱਕ ਮਿੰਟ।
ਫਿਰ ਰੋਬ ਨਾ ਮਾਰੋ, ਆ ਕੇ ਗੱਲ ਊਂ ਕਰੋ।
ਮੈਂ ਤੈਨੂੰ ਭਰਾਵਾਂ ਕੋਈ
ਭਰਾਵਾਂ ਵਾਂਗੂ ਪਹਿਲਾਂ ਨਹੀਂ ਆਖਿਆ ਪਿੱਛੇ ਜਾਣ ਦਿਓ। ਲੈ ਨਹੀਂ ਸਰ,
ਇਹ ਤਾਂ ਉਧਰ ਦੀ ਘੱਲਣੀਆਂ ਇਹ।
ਖਤਮ ਆ, ਪਿੱਛੇ ਜਾਣ ਦਿਓ।
ਨਹੀਂ ਜਾਣ ਦੇਣਾ ਯਾਰ।
ਬਾਈ ਜੀ, ਉਧਰ ਦੀ ਘੱਲਣੀਆਂ ਸਾਰੀਆਂ, ਘੱਲਣੇ ਉੱਥੇ ਹੀ ਆ।
ਰੋਬ ਮਾਰੋ।
ਨਹੀਂ ਨਹੀਂ ਯਾਰ,
ਕਿਹਨੇ ਕਰੀ ਲੜਾਈ ਵਾਲੀ ਗੱਲ ਤਾਂ ਤੁਸੀਂ ਕਰਦੇ ਆ।
ਉਹ ਨਹੀਂ ਯਾਰ, ਕੋਈ ਗੱਲ ਨਹੀਂ।
ਪਿੱਛੇ ਜਾਣ
ਆਪਾਂ ਅੱਗੇ ਜਾਣਾ ਕਹਿੰਦੇ ਨਹੀਂ, ਇਹਨਾਂ ਨੂੰ ਅਸੀਂ ਕੁਛ ਨਹੀਂ ਕਿਹਾ।
ਅੱਗੇ ਆਪਾਂ ਨਹੀਂ ਜਾਣ ਦੇਣਾ, ਗੱਲ ਖਤਮ ਆ। ਪਿੱਛੇ ਜਾਣ ਦਿਓ, ਅਗਲਾ ਘਰਾਂ ਨੂੰ ਜਾਣਗੇ।
ਘਰਾਂ ਨੂੰ ਇਹਨਾਂ ਨੇ ਜਾਣਾ ਹੀ ਨਹੀਂ।
ਨਹੀਂ, ਸਾਨੂੰ ਹੈ ਉਹੀ ਗੱਲ, ਹੋਰ ਘਰਾਂ ਨੂੰ ਜਾਣਗੇ, ਹੋਰ ਕਿੱਥੇ ਜਾਣਗੇ?
ਕੋਈ ਗੱਲ ਨਹੀਂ, ਅਸੀਂ ਜਾਣ ਦਿੰਦੇ ਹਾਂ, ਜਾਣ ਦਿੰਦੇ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਰੱਖ ਕੇ ਅਸੀਂ ਇਹਨਾਂ ਨੂੰ ਰੱਖ ਕੇ ਕਰਨਾ।
ਤੁਸੀਂ ਆਪਦੇ ਵਾਪਸ ਜਾਓ ਘਰੋਂ ਨੂੰ।
ਨਹੀਂ ਬਾਈ, ਹਜੇ ਖੜ ਜਾ ਯਾਰ।
ਉਹ ਯਾਰ ਫੇਰ ਉਹੀ ਗੱਲ ਤੁਸੀਂ।
ਉਹ ਸਰ, ਮੇਰੀ ਗੱਲ, ਮਾੜਾ ਚੰਗਾ ਬੋਲਿਆ ਇਹਨਾਂ ਨੂੰ?
ਮਾੜਾ ਚੰਗਾ ਯਾਰ, ਇੱਥੇ ਮੈਂ ਲੜਾਈ
ਮੇਰੀ ਗੱਲ ਸੁਣੋ।
ਲੜ ਕੌਣ ਰਿਹਾ ਵੀ ਦੱਸ ਦੋ, ਲੜ ਕੌਣ ਰਿਹਾ? ਆਪਾਂ ਨਹੀਂ ਜਾਣਦੇ ਯਾਰ ਉੱਤੇ ਯਾਰ।
ਤੁਸੀਂ ਆਪ ਜਾਓ ਤੇ ਘਰੋਂ।
ਉਹ ਨਹੀਂ,
ਜਿੱਥੋਂ ਆਏ ਹੋ ਉੱਥੇ ਜਾਓ।
ਹੋ ਹੀ ਨਹੀਂ ਸਕਦਾ।
ਰੋਡ ਤੇ ਚਲੋ ਯਾਰ, ਉਧਰੋਂ ਜੈਤੋ ਰੋਡ ਤੇ ਚੱਲ ਚਲੋ।
ਜਾਣਾ ਹੀ ਨਹੀਂ ਕਿਤੇ, ਇੱਥੇ ਖੜਨਾ ਅਸੀਂ ਜਾਣਾ ਹੀ ਨਹੀਂ ਕਿਤੇ।
ਸਾਹਮਣੇ ਕੀ ਹੈ?
ਰੋਕ ਓਏ।
ਕਰ ਲਾ ਯਾਰ।
ਹਵਾ ਕੱਢ ਦੀ ਓਏ, ਹਵਾ ਕੱਢ ਦੇ।
ਹਵਾ ਕੱਢਦੇ ਯਾਰ, ਹਵਾ ਕੱਢ ਦੇ।
ਡੱਕੇ ਡੁੱਕੇ ਕਿੱਥੇ ਪੈਂਦੇ ਨੇ?
ਨਿਕਲਦੀ ਨਹੀਂ।
ਕੱਲਾ ਡਿਪਟੀ ਸਾਹਿਬ ਆ ਕੇ ਕਲੇਸ਼ ਵਧਾਉਣ ਲੱਗਾ, ਸਾਰੇ ਖੜੇ ਸੀ ਇੱਥੇ।
ਨਾ ਗਾਂਹ ਲੰਘਣਾ, ਨਾ ਪਿਛਾਂਹ ਜਾਣਾ, ਰੁਕ ਜਾਓ, ਕੋਈ ਗੱਲ ਨਹੀਂ।
ਅਸੀਂ ਆਪੇ ਕਹੀ ਜਾਂਦੇ ਦੋ।
ਕੋਈ ਗੱਲ ਨਹੀਂ, ਮੋੜ ਦਿਆਂਗੇ ਅਸੀਂ। ਕੁਛ ਨਹੀਂ, ਅਸੀਂ ਇਹਨਾਂ ਤੋਂ ਰਾਖੀ
ਜੇ ਇੱਥੇ ਕੋਈ ਕੁਝ ਹੁੰਦਾ ਗਲਤ ਤਾਂ ਅਸੀਂ ਜ਼ਿੰਮੇਵਾਰ ਹਾਂ, ਸਾਡੇ ਨਾਲ ਲਿਖੋ। ਕੋਈ ਲੜਾਈ ਪੜਾਈ ਹੁੰਦੀ ਆ, ਅਸੀਂ ਜ਼ਿੰਮੇਵਾਰ ਹਾਂ ਜੀ ਇਹਨਾਂ ਦੇ।
ਅਸੀਂ ਇਹਨਾਂ ਨੂੰ ਇੱਕ ਇੱਕ ਧੱਕਾ ਵੀ ਕੋਈ ਗੱਲ ਵੀ ਕੀਤੀ ਹੋਵੇ ਅਸੀਂ।
ਕੋਲੇ ਖੜੇ ਪੰਜ
ਕੱਲਾ ਡਿਪਟੀ ਸਾਹਿਬ ਆ ਕੇ ਆਂਦਾ ਇੱਥੇ ਆ ਕੇ ਕਹਿੰਦਾ ਬਈ ਛੇਤੀ ਛੇਤੀ ਪਿਛਾਂਹ ਕਰੋ, ਕਲੇਸ਼ ਪੈਂਦਾ ਆਂਦਾ। ਬਈ ਕੱਲਾ ਬਈ ਤੂੰ ਵੀ ਆਇਆ, ਤੈਨੂੰ ਅਸੀਂ ਕਿਹਾ ਯਾਰ, ਤੂੰ ਸਾਨੂੰ ਕੁਛ ਕਿਹਾ?
ਕੋਈ ਗੱਲ ਹੀ ਨਹੀਂ ਹੋਈ, ਇਹਨਾਂ ਨੂੰ ਪੁੱਛ ਲਓ ਕੋਈ ਬੋਲਿਆ।
ਗੱਲ ਬੋਲਣ ਦਾ ਤਰੀਕਾ ਹੁੰਦਾ।
ਜੇ ਇਹਨਾਂ ਨੂੰ ਕੁਛ ਅਸੀਂ ਬੋਲਿਆ ਤਾਂ ਦੱਸੋ। ਗੱਡੀਆਂ ਨੂੰ ਬੋਲਦੇ ਧੱਕੇ ਨਾਲ ਬੱਚੇ ਤੋਂ ਬਾਈ ਹੋ
ਆ ਕੱਲਾ ਡਿਪਟੀ ਸਾਹਿਬ ਤੋੜਦਾ।
ਜੇ ਪਤਾ ਕੀ ਚੱਕਰ ਆ, ਆਪਾਂ ਬਵਾਲ ਨਹੀਂ ਪਾਉਣਾ। ਵਾਪਸ ਜਾਓ, ਅਸੀਂ ਤਾਂ ਕਿਹਾ, ਇਹ ਕਹਿੰਦੇ ਵਾਪਸ ਨਹੀਂ ਜਾਣਾ। ਮੈਂ ਕਿਹਾ ਕਿਵੇਂ?
ਨਹੀਂ ਯਾਰ, ਲੈ ਦੱਸ।
ਉਹ ਮੈਂ ਤੁਹਾਨੂੰ ਥੋੜੀ ਜਾਂਦੇ ਫਿਰ ਐਂ ਕਰੀ ਗੱਲ।
ਕੋਈ ਇਤਰਾਜ਼ ਤਾਂ ਨਹੀਂ?
ਚਲੋ ਚਲੋ।
ਚਲੋ ਤੁਹਾਡਾ ਮਹਿਕਮਾ ਦੱਸੋ, ਤੁਹਾਨੂੰ ਕੋਈ ਇਤਰਾਜ਼ ਹੈ? ਬਾਜੇ ਜਾ ਵੜਦੇ ਅਸੀਂ, ਕਿੱਧਰ ਨੂੰ ਮਰਜ਼ੀ ਵਾਪਸ ਲੈ ਜਾਣ। ਤੁਹਾਨੂੰ ਕੋਈ ਇਤਰਾਜ਼ ਹੈ ਦੱਸੋ। ਲੈ ਹੁਣ ਕਹੋ, ਬਣਾ ਵੀਡੀਓ, ਪੁੱਛ ਦੱਸੋ ਕੋਈ ਇਤਰਾਜ਼ ਤੁਹਾਨੂੰ ਬਾਜੇ ਦਾ?
ਕਾਹਦਾ ਬਾਜੇ?
ਬਾਜੇ ਜਾ ਵੜ ਗਏ ਅਸੀਂ।
ਯਾਰ ਅਸੀਂ ਕਹਿੰਦੇ ਰੋਡ ਨਾ ਬਲਾਕ ਕਰੋ ਬਸ।
ਨਹੀਂ, ਅਸੀਂ ਬਾਜੇ ਜਾ ਵੜਦੇ
ਰੋਡ ਚੱਲੀ ਜਾਂਦਾ।
ਅਸੀਂ ਬਾਜੇ ਜਾ ਵੜਦੇ ਆ।
ਇਹ ਚੱਲੀ ਜਾਂਦਾ ਰੋਡ ਸਾਰਾ।
ਅਸੀਂ ਕੋਈ ਗੱਡੀ ਨਹੀਂ ਰੋਕੀ।
ਅਸੀਂ ਬਾਜੇ ਜਾ ਵੜਦੇ ਆ, ਵੇਖ ਲਓ ਆ ਤੇਰਾ ਸਹਿਮਤੀ ਹੋਣਾ।
ਬਾਕੀ ਤੁਸੀਂ ਪਿੱਛੇ ਮੁੜੀ ਜਾਂਦੇ।
ਅਰਸ਼ੇ।
ਤੁਹਾਨੂੰ ਚਾਹੀਦਾ ਵੀ ਬਹੁਤ ਹੀ ਬੇਅਦਬੀ ਕੀਤੀ।
ਤੁਹਾਨੂੰ ਕਿਵੇਂ ਰੋਕ ਲਾਂਗੇ ਯਾਰ ਤੂੰ ਯਾਰ? ਅਸੀਂ ਕਦੋਂ ਕਹਿੰਦੇ
ਕੰਮ ਕਰੋ ਯਾਰ, ਘਰੋਂ ਕਾਹਤੋਂ ਆਏ?
ਫਿਰ ਸਾਨੂੰ ਬਾਜੇ ਜਾ ਵੜ ਦੋ, ਤੁਸੀਂ ਸਹਿਮਤੀ ਦਿਓ, ਬਾਜੇ ਜਾ ਕੇ ਬਹਿ ਜਾਓ।
ਭਈਆ ਨਹੀਂ, ਅਸੀਂ ਰੋਡ ਤੋਂ ਕੋਈ ਗੱਡੀ ਨਹੀਂ ਰੋਕੀ।
ਚਲੋ ਮੈਂ ਨਹੀਂ ਕਹਿੰਦਾ, ਤੁਸੀਂ ਕਰਨਾ ਜੋ ਕਰਨਾ ਕਰੋ।